25 ਦਿਨ ਤੋਂ ਨਾ ਪਾਜੀ ਸਾਡੇ ਦਾ ਜਿਹੜਾ ਟਰਾਂਸਫਾਰਮ ਖਰਾਬ ਹੋਇਆ ਪਿਆ ਵਾ ਉਹ ਰੋਜ਼ ਰਾਤ ਨੂੰ ਸਾਡੇ ਅੱਧੇ 9 10 ਵਜੇ ਸੜ ਜਾਂਦਾ ਫੇਰ ਸਾਨੂੰ ਸਾਰੇ ਭਰਾ ਇਕੱਠੇ ਹੋ ਜਾਈਏ ਚਾਉਣਾ ਪੈਂਦਾ ਬਿਜਲੀ ਬੋਰ ਦੇ ਸਰਲੇ ਪੋਲੇ ਤੇ ਰਾਤ ਨੂੰ 1 2 ਵਜੇ ਬੱਤੀ ਹੁੰਦੀ ਆ ਫੇਰ ਜੜੀ 6 7 ਵਜੇ ਨਾ ਫੇਰ ਚਲੀ ਜਾਂਦੀ ਫੇਰ ਦੁਪਹਿਰਾਂ ਹੁੰਦੀ ਜਿੰਦੀ ਪਾਜੀ ਅਸੀਂ 20-25 ਦਿਨ ਹੋ ਗਏ ਆ 6 ਵਰੀ ਕੰਪਲੀਟ ਆ ਜਿਹੜੇ ਜੁਟੇ ਐਸਡੀਓ ਸਾਹਿਬ ਨੂੰ ਤੇ ਸਾਡਾ ਟ੍ਰਾਂਸਫਰਮ ਚੇਨ ਦਿੱਤਾ ਜਾਵੇ ਉਹ ਰੋਜ਼ ਉੱਡ ਜਾਂਦਾ ਰੋਜ਼ ਬਦਲਦੇ ਨੇ ਰੋਜ਼ ਉੱਡ ਜਾਂਦਾ ਸਾਡੀ ਸਮਝ ਤੋਂ ਬਾਹਰ ਹੋਇਆ ਖਲਾਵਾ ਉਹ ਨਾ ਟ੍ਰਾਂਸਫਰਮ ਬਦਲਦੇ ਆ ਆਉਂਦੇ ਨੇ ਫਿਊਜ਼ ਲਾ ਕੇ ਚਲੇ ਜਾਂਦੇ ਨੇ ਸਾਡੇ ਬਲਾਜਨ ਦਾ ਫਿਊਜ਼ ਲਾਤਾ ਪਾਜੀ ਇਹਦੇ ਨਾਲ ਤੇ ਕੋਈ ਮਸਲਾ ਹੱਲ ਨਹੀਂ ਆ ਜਸਵੀਰ ਦੀ ਪੱਤੀ ਬੰਦ ਆ ਏ ਚੀਆ ਚ ਪਾਣੀ ਨਹੀਂ ਬੱਚੇ ਪਿਆਸੇ ਮਰਨ ਦੇ ਨੇ ਹਾਂ ਜੀ ਅੱਜ ਉਹ ਸਾਰੀ ਗੱਲ ਬਾਹਰ ਹੋਈ ਪਈ ਹੈ ਕਿਹੜਾ ਕਿਹੜਾ ਏਰੀਆ ਸੂਰ ਦਾ ਬਣ ਗਿਆ ਪੈਸਾ ਨਾ ਬੋਸਪੁਰਾ ਏਰੀਆ ਮਿਲਜੀ ਦਾ ਹੰਤਾ ਟਰਾਂਸਫਾਰਮ ਤੇ ਪਿਛਲੇ 20 ਪੱਛੀਆਂ ਦਿਨਾਂ ਤੋਂ ਹਵਾਲਾ ਸਰਕਾਰ ਇੱਕ ਪਾਸੇ ਕਹਿੰਦੀ ਹੈ ਜੀ ਬਿਜਲੀ ਬਿਲਕੁਲ ਦੇ ਦੇ ਲੇਕਿਨ ਇੱਕ ਪਾਸੇ ਬੱਤੀ ਹੁੰਦੀ ਨਹੀਂ ਇਹਦੇ ਬਾਰੇ ਕੀ ਕਹਿੰਦੇ ਪਾ ਜੀ ਬਿਜ਼ੀ ਫਰੀ ਦੇਣ ਦਾ ਤਾਂ ਫਾਇਦਾ ਹੀ ਕੋਈ ਨਹੀਂ ਜਦ ਬੱਤੀ ਆਉਣੀ ਨਹੀਂ ਹੁੰਦੀ ਦੇਣੀ ਕਿੰਨੇ ਸਰਦਾਰ ਦੇਣ ਜਾਂਦੇ ਵੀ ਇੱਕ ਦਿਨ ਦੇ ਤਾਂ ਅਸੀਂ ਹੁੰਦਾ ਮਾਫ਼ ਪਰ ਜਿਹੜਾ ਸਾਡਾ ਬੱਤੀ ਪਾਲਦੀ ਸੀ ਦੇਣ ਨਿਕਲ ਗਿਆ ਇਹਨਾਂ ਦੇ ਘਰ ਦੇ 10 ਦਿਨ ਦਾ ਮਾਫ਼ ਹੋ ਰਿਹਾ ਸਾਨੂੰ ਦੇਖ ਜੁੰਡ ਵੀ ਵਿੱਚ ਵਰਤਨ ਨੂੰ ਮਿਲ ਸਰਕਾਰ ਨੂੰ ਇਹ ਗੱਲਾਂ ਜੁਣੇ ਸਾਡੇ ਹੱਥ ਜਿਦਾ ਲੋ ਅਜਰ ਤੁਹਾਨੂੰ ਜਗਾ ਦੇਂਿਆ ਸਾਨੂੰ ਜੇਲੇ ਦੇ ਛੋਟ ਲੋ ਤੇ ਜੇਲੇ ਜੋ ਮਰਜ਼ੀ ਕਰ ਲੋ ਸਾਡੇ ਬੱਚਿਆਂ ਨੂੰ ਪਾਣੀ ਦੇ ਦੋ ਸਾਨੂੰ ਬੱਤੀ ਦੇ ਦੋ ਭਾਈ ਕੀ ਕਰਨ ਆਈ ਤਾਂ ਨਲ ਗਿਆ ਕੀ ਨਾਮ ਕਰਦਾ 25 20 ਤੋਂ 25 ਦਿਨ ਮੈਨੂੰ ਪਤਾ ਲੱਗਾ ਕਿ ਹੋ ਗਏ ਨੇ ਕਿ ਬੱਤੀ ਜਿਹੜੀ ਹੈ ਬਹੁਤ ਪ੍ਰੋਬਲਮ ਕਰ ਰਹੀ ਹੈ ਜਦੋਂ ਵੀ ਲਾਈਨ ਮਾਇਆ ਜਾਂ ਕੋਈ ਵਰਕਰ ਆਣ ਕੇ ਉਹ ਠੀਕ ਕਰਦਾ ਪਟਾਕਾ ਮਾਰਦਾ ਗੋਲ ਮਾਰਦੀ ਹੈ ਅੱਜ ਸਵੇਰੇ ਅੱਜ ਸਵੇਰ ਦੀ ਗੱਲ ਏ ਮੈਂ ਉੱਥੇ ਖੁਦ ਮੌਜੂਦ ਸੀ ਬਿਜਲੀ ਮੈਗਨਾ ਦਾ ਬੰਦਾ ਵਿਚਾਰਾ ਕੋਈ ਉੱਥੇ ਜੋ ਵੀ ਫੀਲ ਲਾਉਂਦਾ ਜਾਂ ਕੁਝ ਵੀ ਕਰ ਰਿਹਾ ਸੀ ਤੇ ਉਧਰ ਬੱਤੀ ਔਨ ਹੋ ਗਈ ਉਹ ਵਿਚਾਰਾ ਪੜਕ ਕਰਕੇ ਥੱਲੇ ਪਿਆ ਮਰ ਪ੍ਰਮਾਤਮਾ ਨੇ ਉਹਦੀ ਉਹਦੀ ਲੰਮੀ ਉਮਰ ਕਰੇ ਉਹਦੇ ਪਰਿਵਾਰ ਕਰਕੇ ਲਾ ਲੋ ਜਾਂ ਕਿਸੇ ਕਰਕੇ ਲਾ ਲੋ ਚੰਗੇ ਕੰਮ ਕਰਕੇ ਲਾ ਲੋ ਉਹ ਬਚ ਗਿਆ ਜਿਸ ਬੰਦੇ ਦੀ ਜ਼ਿੰਦਗੀ ਦਾ ਮਤਲਬ ਕਿ ਬਚਾ ਪਰਮਾਤਮਾ ਨੇ ਕਰਤਾ ਬੈਗਮਾ ਨਹੀਂ ਕਰ ਰਿਆ ਸਰਕਾਰ ਨਹੀਂ ਕਰ ਰਹੀ ਜਿਹੜਾ ਹੁਣ ਧਰਨਾ ਲਗਾਇਆ ਇਹਦਾ ਕਰਨ ਭਾਜੀ ਕਾਰਨਾ 20 ਤੋਂ 25 ਦਿਨ ਹੋ ਗਏ ਵਿਚਾਰੇ ਗਰਮੀ ਚ ਮਰ ਰਹੇ ਨੇ 32 ਤੋਂ ਬੱਚੇ ਨਿੱਕੇ ਨਿੱਕੇ ਨੇ ਮਿਲਕਦੇ ਫਿਰਦੇ ਨੇ ਸਿਆਣਾ ਬਾਲਾ ਨਹੀਂ ਅੱਜ ਕੱਲ ਗਰਮੀ ਚ ਰਿਆ ਰਸ ਕਿਦਾ ਬੱਚੇ ਕਿੱਦਾਂ ਰਹਿਣ ਹਰ ਘਰ ਦੇ ਵਿੱਚ ਨਿੱਕੀ ਨਿੱਕਾ ਬੱਚਾ ਹੈ ਲੜਕੇ ਹੈ ਨਹੀਂ ਆ ਮੋਟਰਾਂ ਚੱਲ ਨਹੀਂ ਆ ਨੇ ਮੋਟਰਾਂ ਚੱਲ ਨਹੀਂ ਰਹੀਆਂ ਟੈਂਕਾਂ ਦੇ ਪਾਣੀ ਹੈ ਨਹੀਂ ਭਾਜੀ ਆ ਦੀ ਬਰਨਾਨਕਾਲ ਦੇ ਸਾਹਮਣੇ ਬਿਲਕੁਲ ਸਾਡੇ ਕੋਲ 66 ਕੇਵੀ ਜਿਹੜੀ ਬਟਾਲੇ ਗੌਸਪਰੇ ਨੂੰ ਦੇ ਰਹੇ ਨੇ ਜ਼ਿਆਦਾਤਰ ਇਹ ਵਰਤੀ ਉੱਥੇ ਧਰਣਾ ਲა ਉਦੋਂ ਤੱਕ ਧਰਨਾ ਜਾਰੀ ਰਹੇਗਾ ਜਦੋਂ ਤੱਕ ਸਾਡੇ ਉਸ ਇਲਾਕੇ ਨੂੰ ਬੱਤੀ ਪੂਰੀ ਨਹੀਂ ਦਿੱਤੀ ਜਾਏਗੀ ਭਾਈ ਕਿੰਨੀ ਦੇਰ ਬੱਤੀ ਜਾਂਦੀ ਆਉਂਦੀ ਕਦੋਂ ਇਹ ਪੁੱਛੋ ਮਹਾਰਾਜ ਜਾਂਦੀਦਾ ਨੇ ਪੁੱਛੋ ਹੁੰਦੀ ਕਦੋਂ 5 ਮਿੰਟ ਨੇ ਹੁੰਦੀ 5 ਮਿੰਟ ਕੀ 5 ਸਕਿੰਟ ਹੁੰਦੀ ਆਗ ਲੱਗਦੀ ਆ ਉਹਨੂੰ ਬੱਸ ਗਈ ਜਨਾਬ ਕੀ ਨਾਰੀ ਆ ਰਿਆਸ ਇਹ ਆਪਣੀ ਪੋਸਟ ਕੀ ਸੁਝਾਈ ਜੇ ਸਾਹਿਬ ਅੱਜ ਜਿਹੜਾ ਧਰਨਾ ਲੱਗਿਆ ਦਾ ਕਾਰਨ ਹੈ ਪਾਰਨੇ ਕੇ ਇਹਨਾਂ ਦਾ ਟਰਾਂਸਫਾਰਮ ਡੈਮੇਜ ਹੋਇਆ ਸੀ ਉਹ ਸੇਰੇ ਬਦਲ ਦਿੱਤਾ ਗਿਆ ਤਕਨੀਕੀ ਨਿਰੀਖਣ ਕਰਕੇ ਉਹ ਦੁਬਾਰਾ ਸੜ ਗਿਆ ਉਹ ਕਰਕੇ ਸਪਲਾਈ ਬੰਦ ਲਿਆ ਇਹਨਾਂ ਦੇ ਬਹੁਤ ਵਾਰ ਬੰਦਿਆਂ ਨੂੰ ਵਿਸ਼ਵਾਸ ਦਿਵਾਇਆ ਗਿਆ ਵਾ ਕਿ ਸਾਡੇ ਮੁਲਾਜ਼ਮ ਜਿਹੜੇ ਆ ਰਹੇ ਆ ਕਿਉਂਕਿ ਸਤਾਪ ਤੇ ਸਾਡੇ ਕੋ ਹੈ ਨਹੀਂ ਇੱਕ ਇੱਕ ਦੋ ਦੋ ਬੰਦੇ ਆ ਸਾਰਾ ਕਿੰਨਾ ਤਗੜਾ ਬਟਾਲਾ ਹੈ ਠੀਕ ਹੈ ਉਹ ਉਹਨਾਂ ਨੂੰ ਕੰਪਲੀਟ ਕਰਨ ਗਏ ਸੀ ਇਹਨਾਂ ਨੂੰ ਕਿਹਾ ਕਿ ਵਿਸ਼ਵਾਸ ਦਿਵਾਇਆ ਆਪੇ ਤੁਸੀਂ ਚਾਓ ਬੰਦੇ ਆਉਂਦੇ ਆ ਬੰਦਾ ਲੰਬਵਾਰਤ ਵੀ ਅਸੀਂ ਸੱਦ ਲੈ ਕੇ ਵੀ ਨੂੰ ਤੋਂ ਆਣਾ ਆਇਗਾ ਗੋਸ ਤੇ ਉੱਥੇ ਟਰਾਲੀ ਲੱਗੀ ਹੈ ਦੋਸਤਾਂ ਦੇ ਟ੍ਰਾਂਸਫਰ ਸਪਲਾਈ ਚਲਾ ਦਿੰਦੇ ਆ ਗੱਲ ਨੂੰ ਭੇਜੀ ਅਰੇ ਸੰਜੀਤ ਜੀ ਕਿਹੜਾ ਏਰੀਆ ਹੈ ਇਹ ਮਿਲਕੀ ਵਾਲਾ ਗੋਸਪੁਰ ਦਾ ਟਰਾਂਸਫਾਰਮਰ ਲੱਗਾ ਇੱਕ ਦੋ ਤੱਕ ਬੱਤੀ ਠੀਕ ਹੋ ਜੀ ਮੁਲਾਜ਼ਮ ਆਉਣ ਤੇ ਅਸੀਂ 10 15 ਮਿੰਟਾਂ ਨਾਲ ਹੀ ਚਾਲੂ ਕਰ ਦਾਂਗੇ ਅਸੀਂ ਨੇ ਕਿਹਾ ਵੀ ਇਹ ਟੈਕਨੀਕੀ ਕੰਮ ਹੈ ਯਾਰ ਟੈਕਨੀਕੀ ਕੰਮ ਨੂੰ ਟਾਈਮ ਲੱਗਦਾ ਹੈ 11 ਵਜੇ ਸਕੇ 11:30 ਵਜੇ ਕੰਮ ਅਸੀਂ ਲੱਗ ਚਾਲੂ ਕਰਵਾ ਰਹੇ ਹਾਂ